ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ, ਜਿਨ੍ਹਾਂ ਦੀ ਖਾਲਸਾ ਜੀ ਬਾਣੀ ਪੜ੍ਹਿਆਂ, ਨਾਮ ਜਪਿਆਂ, ਅਭਿਆਸ ਕੀਤਿਆਂ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਵੱਡਾ ਮਾਣ ਸਾਨੂੰ ਬਖਸ਼ਿਆ ਹੈ। ਨਹੀਂ ਤੇ ਉਹ ਵੀ ਸਮਾਂ ਸੀ ਖਾਲਸਾ ਜੀ, ਧਰਤੀ ਉੱਪਰ ਕੋਈ ਪਰਮੇਸ਼ਰ ਦਾ ਨਾਮ ਨਹੀਂ ਸੀ ਸੁਣ ਸਕਦਾ। ਕੋਈ ਸ਼ੂਦਰ, ਕੋਈ ਨੀਵੀਂ ਜਾਤ ਦਾ ਖਾਲਸਾ ਜੀ ਵਾਹਿਗੁਰੂ ਜੀ ਦਾ ਨਾਮ ਨਹੀਂ ਸੀ ਸਰਵਣ ਕਰ ਸਕਦਾ, ਮਹਾਰਾਜ ਦੇ ਨਾਮ ਨੂੰ ਸੁਣ ਨਹੀਂ ਸੀ ਸਕਦਾ। ਜੇ ਕੋਈ ਸੁਣ ਲੈਂਦਾ ਸੀ ਤੇ ਸਿੱਕਾ ਢਾਲ ਕੇ ਉਹਦੇ ਕੰਨਾਂ ਵਿੱਚ ਪਾ ਦਿੱਤਾ ਜਾਂਦਾ ਸੀ ਖਾਲਸਾ ਜੀ ਗਰਮ ਕਰਕੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਵਡਿਆਈ ਬਖਸ਼ੀ ਹੈ ਤੇ ਅੱਜ ਖਾਲਸਾ ਜੀ ਘਰ ਘਰ ਵਿੱਚ ਮਹਾਰਾਜ ਦੀ ਉਸਤਤ ਹੁੰਦੀ ਹੈ ਗੁਰੂ ਘਰਾਂ ਦੇ ਵਿੱਚ। ਤੇ ਅੱਜ ਖਾਲਸਾ ਜੀ ਉਹ ਸਮਾਂ ਨਹੀਂ ਕਿ ਜੇ ਰੱਬ ਦੀ ਮਹਿਮਾ ਸੁਣੋਗੇ ਤੇ ਸਿੱਕਾ ਢਾਲ ਕੇ ਪਾ ਦਿੱਤਾ ਜਾਵੇ। ਅੱਜ ਖਾਲਸਾ ਜੀ ਅਸੀਂ ਉੱਦਾਂ ਹੀ ਆਪ ਹੁਦਰੇ ਹੋ ਗਏ ਹਾਂ, ਵਾਹਿਗੁਰੂ ਜੀ ਦੀ ਸਿਮਰਨ, ਵਾਹਿਗੁਰੂ ਜੀ ਦੀ ਮਹਿਮਾ ਸੁਣਨ ਤੋਂ ਮੁਨਕਰ ਹੋ ਗਏ ਹਾਂ। ਉਸ ਵੇਲੇ ਮਨੁੱਖ ਸੁਣਨਾ ਚਾਹੁੰਦਾ ਸੀ ਤੇ ਖਾਲਸਾ ਜੀ ਸਿੱਕਾ ਢਾਲ ਕੇ ਕੰਨਾਂ ਵਿੱਚ ਪਾ ਦਿੱਤਾ ਜਾਂਦਾ ਸੀ। ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਮਹਿਮਾ ਸੁਣਨ ਵਾਸਤੇ ਆਜ਼ਾਦੀ ਹੈ, ਕੋਈ ਸੁਣ ਕੇ ਰਾਜੀ ਨਹੀਂ। ਗੁਰੂ ਕੀ ਮਹਿਮਾ ਸੁਣਨੀ, ਗੁਰੂ ਕੀ ਉਸਤਤ ਸੁਣਨੀ, ਗੁਰੂ ਕੀ ਉਸਤਤ ਕਰਨ ਦੇ ਨਾਲ ਖਾਲਸਾ ਜੀ ਇਹ ਦੇਹੀ ਪਵਿੱਤਰ ਹੋਣ ਲੱਗ ਪੈਂਦੀ ਹੈ। ਜੋ ਗੰਦਗੀ ਦੇ ਨਾਲ ਭਰੀ ਹੈ, ਪਾਪਾਂ ਦੇ ਨਾਲ ਭਰੀ ਹੈ ਖਾਲਸਾ ਜੀ, ਇਹਦੇ ਪਾਪ ਨਾਸ ਹੋਣ ਲੱਗ ਪੈਂਦੇ ਜਿਹੜਾ ਸਿਮਰਨ ਅਭਿਆਸ ਸੁਣਨ ਲੱਗ ਪੈਂਦਾ, ਗੁਰੂ ਕਾ ਸਿਮਰਨ ਕਰਨ ਲੱਗ ਪੈਂਦਾ, ਸੁਣਨ ਲੱਗ ਪੈਂਦਾ। ਜਿੱਦਾਂ ਜਿੱਦਾਂ ਕੰਨਾਂ ਰਾਹੀਂ ਆਵਾਜ਼ ਅੰਦਰ ਜਾਂਦੀ ਹੈ, ਤਿਉਂ ਤਿਉਂ ਖਾਲਸਾ ਜੀ ਅੰਦਰੋਂ ਹਉਮੈ ਦੀ ਮੈਲ ਲੱਥਦੀ ਜਾਂਦੀ ਹੈ। ਦੇ ਸਾਬੂਣ ਲਈਐ ਉਹ ਧੋਏ। ਮਹਾਰਾਜ ਕਹਿੰਦੇ ਜਿਵੇਂ ਕੱਪੜੇ ਪਾਪਾਂ ਨਾਲ ਭਰੇ ਹੋਣ, ਗੰਦਗੀ ਨਾਲ ਭਰੇ ਹੋਣ, ਦੇ ਸਾਬੂਣ ਲਈਐ ਉਹ ਧੋਏ, ਉਹ ਸਾਬੂਣ ਦੇ ਨਾਲ ਧੁੱਪ ਜਾਂਦੇ ਹਨ। ਤੇ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਹੈ ਖਾਲਸਾ ਜੀ ਪਾਪਾਂ ਦੇ ਨਾਲ ਭਰੀ ਹੋਈ, ਇਹ ਜਿਹੜਾ ਪਾਪਾਂ ਦੀ ਮੈਲ ਹੈ, ਪਾਪਾਂ ਦੀ ਗੰਦਗੀ ਹੈ, ਵਾਹਿਗੁਰੂ ਜੀ ਦਾ ਨਾਮ ਜਪਣ ਦੇ ਨਾਲ ਖਾਲਸਾ ਜੀ ਸਾਫ਼ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਭਾਈ ਨਾਮ ਜਪੋ, ਨਾਮ ਦਾ ਹੀ ਆਰਾਧਨ ਕਰੋ, ਕਿਉਂਕਿ ਬਿਨਾਂ ਨਾਮ ਤੋਂ ਖਾਲਸਾ ਜੀ ਲੋਕ ਪਰਲੋਕ ਵਿੱਚ ਕੋਈ ਰੱਖਿਆ ਨਹੀਂ ਜੇ ਕਰਦਾ। ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਭਾਈ ਕਾਹਦੀ ਜ਼ਿੰਦਗੀ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਪਰਮੇਸ਼ਰ ਦੀ ਮਹਿਮਾ ਨੂੰ ਛੱਡ ਕੇ ਤੇ ਖਾਲਸਾ ਜੀ ਹੰਕਾਰ ਵਾਲਾ ਰਸਤਾ ਫੜਿਆ।
ਤੇ ਹਉਮੈ ਵਿੱਚ ਹੀ ਗ੍ਰਸਤ ਹੋਏ ਹੋਏ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਹਨ, ਧ੍ਰਿਗ ਤਿਨਾਂ ਦਾ ਜੀਵਿਆ ਜੋ ਹਰ ਸੁਖ ਪਰਹਰ ਤਿਆਗ ਦੇ, ਦੁੱਖ ਹਉਮੈ ਪਾਪ ਕਮਾਏ। ਕਹਿੰਦੇ ਲਾਹਨਤ ਹੈ ਉਹਨਾਂ ਦੀ ਜ਼ਿੰਦਗੀ ਉੱਤੇ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਛੱਡ ਕੇ, ਵਾਹਿਗੁਰੂ ਜੀ ਦੇ ਨਾਮ ਦਾ ਆਨੰਦ ਛੱਡ ਕੇ ਤੇ ਖਾਲਸਾ ਜੀ ਹਉਮੈ ਵਿੱਚ ਪਾਪ ਜਿਹੜੇ ਹਨ ਉਹਨਾਂ ਨੂੰ ਕਰਦੇ ਹਨ ਤੇ ਦੁੱਖ ਉਠਾਉਂਦੇ ਫਿਰਦੇ ਹਨ। ਮਹਾਰਾਜ ਕਹਿੰਦੇ ਉਹਨਾਂ ਦੇ ਭਾਈ ਲਾਹਨਤ ਹੈ, ਫਿੱਟੇ ਮੂੰਹ ਹੈ ਉਹਨਾਂ ਦੇ ਜਿਊਣ ਤੇ, ਜਿਹੜੇ ਵਾਹਿਗੁਰੂ ਜੀ ਦੇ ਸਿਮਰਨ ਨੂੰ ਛੱਡ ਕੇ ਤੇ ਖਾਲਸਾ ਜੀ ਮਾਇਆ ਦੇ ਮੋਹ ਵਿੱਚ ਲੱਗੇ ਹੋਏ ਦੁੱਖ ਉਠਾਉਂਦੇ ਹਨ। ਕਹਿੰਦੇ ਮਨਮੁਖ ਅਗਿਆਨੀ ਮਾਇਆ ਮੋਹਿ ਵਿਆਪੇ, ਤਿਸ ਬੂਝ ਨਾ ਕਾਈ ਪਾਏ। ਜਿਹੜਾ ਬੇਸਮਝ ਹੈ, ਨਾਸਤਕ ਹੈ ਖਾਲਸਾ ਜੀ, ਉਹ ਧਨ ਦੌਲਤ ਦੀ ਪ੍ਰੀਤ ਵਿੱਚ ਹੀ ਖਚਤ ਰਹਿੰਦਾ, ਰੁੱਝਿਆ ਰਹਿੰਦਾ, ਉਹਨੂੰ ਕੋਈ ਸਮਝ ਨਹੀਂ ਪੈਂਦੀ ਕਿ ਰੱਬ ਵੀ ਕੋਈ ਚੀਜ਼ ਹੈ। ਤਾਂਹੀਓ ਖਾਲਸਾ ਜੀ ਜਿਹੜੇ ਨਾਸਤਕ ਲੋਕ ਹਨ ਜਾਂ ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਮਾਇਆ ਹੈ, ਉਹ ਜਦੋਂ ਵੀ ਬੋਲਣਗੇ ਇੱਦਾਂ ਬੋਲਣਗੇ ਜਿੱਦਾਂ ਮੁਰਦਾ ਬੋਲੇ ਖੱਫਣ ਪਾੜੇ, ਉਹ ਵਾਲੀ ਗੱਲ ਉਹਨਾਂ ਦੇ ਮੂੰਹ ਹੁੰਦੀ। ਬਹੁਤਾ ਮਾਇਆ ਵਾਲਾ ਬੰਦਾ ਰੱਬ ਦੀ ਗੱਲ ਨਹੀਂ ਕਰ ਸਕਦਾ, ਨਾਸਤਕ ਬੰਦਾ ਰੱਬ ਦੀ ਗੱਲ ਨਹੀਂ ਕਰ ਸਕਦਾ। ਤੇ ਖਾਲਸਾ ਜੀ ਅੱਜ ਕੱਲ੍ਹ ਜਿੰਨੇ ਪ੍ਰਚਾਰਕ ਕੁਰਸੀਆਂ ਤੇ ਬਹਾ ਕੇ ਆ ਪੋਡਕਾਸਟਾਂ ਵਾਲੇ ਸੱਦ ਸੱਦ ਕੇ ਚਾਰ ਵਿਊਆਂ ਦੇ ਖਾਤਰ ਖਾਲਸਾ ਜੀ ਇਹੋ ਜਿਹੇ ਨਾਸਤਕ ਬੰਦਿਆਂ ਨੂੰ ਫੜ ਫੜ ਕੇ ਲਿਆਉਂਦੇ ਆ ਤੇ ਪੁੱਛਦੇ ਆ ਨਾਮ ਕਿੱਥੇ ਟਿਕਦਾ, ਨਾਮ ਕੀ ਹੈ, ਬ੍ਰਹਮ ਗਿਆਨੀ ਕੀ ਹੈ, ਸੰਤ ਕੀ ਹੈ, ਗੁਰੂ ਕੀ ਹੈ। ਉਹ ਭਾਈ ਜਿਹਨੂੰ ਰਾਹ ਹੀ ਨਹੀਂ ਪਤਾ ਉਹਨੂੰ ਤੁਸੀਂ ਰਾਹ ਪੁੱਛਣ ਬੈਠੇ ਹੋ। ਜਿਹੜਾ ਹੈ ਹੀ ਨਾਸਤਕ ਉਹਨੂੰ ਪੁੱਛੋ ਵੀ ਭਲਿਆ ਜਦੋਂ ਮਰੇਗਾ ਜਿਹੜੇ ਪਾਪ ਹਨ ਕਿੱਥੋਂ ਆਉਂਦੇ, ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਪੁੱਛੋ। ਗਿਆਨੀ ਜਿਹੜੇ ਹਨ ਖਾਲਸਾ ਜੀ ਉਹਨਾਂ ਨੂੰ ਪਤਾ ਹੈ ਵਾਹਿਗੁਰੂ ਜੀ ਦਾ ਨਾਮ ਹੀ ਦੁੱਖਾਂ ਨੂੰ ਨਾਸ ਕਰਨ ਵਾਲਾ। ਤੇ ਜਿਹੜੇ ਚੁੰਝ ਗਿਆਨੀ ਹਨ ਉਹ ਕਹਿੰਦੇ ਦੁੱਖ ਆਉਂਦੇ ਹੀ ਆ, ਫਿਰ ਕੀ ਹੋ ਗਿਆ, ਬਾਣੀ ਦੁੱਖ ਕੱਟਦੀ ਨਹੀਂ, ਬਾਣੀ ਤੇ ਕੁਝ ਵੀ ਨਹੀਂ ਕਰਦੀ, ਬਾਣੀ ਤੇ ਕਹਿੰਦੇ ਜੀਵਨ ਜਿਉਣ ਵਾਸਤੇ ਹੈ। ਉਹ ਤਾਂ ਕਹਿੰਦੇ ਜੇ ਦੁੱਖ ਮਿਟਦੇ ਹੋਣ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਜਿਹੜਾ ਇੰਨਾ ਦੁੱਖ ਆਇਆ, ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਪਰਿਵਾਰ ਦੇ ਵਿੱਚ ਜਿਹੜਾ ਪਿਤਾ ਹੁੰਦਾ ਹੈ ਉਹ ਪਰਿਵਾਰ ਦੇ ਸਾਰੇ ਦੁੱਖਾਂ ਨੂੰ ਝੱਲ ਲੈਂਦਾ ਹੈ ਤੇ ਉਹ ਫਿਰ ਆਪਣੇ ਪੁੱਤਾਂ ਨੂੰ, ਧੀਆਂ ਨੂੰ, ਆਪਣੇ ਪਰਿਵਾਰ ਨੂੰ ਸੁਖੀ ਰੱਖਣ ਵਾਸਤੇ ਬੜਾ ਕੁਛ ਕਰਦਾ। ਸਾਡੇ ਸਤਿਗੁਰਾਂ ਨੇ ਆਪਣੇ ਉੱਤੇ ਬੜਾ ਦੁੱਖ ਝੱਲਿਆ, ਸਿੰਘਾਂ ਨੇ ਬੜੇ ਦੁੱਖ ਝੱਲੇ ਹਨ ਕਿ ਸਾਡਾ ਜਿਹੜਾ ਅੱਗੇ ਪਰਿਵਾਰ ਹੈ ਉਹ ਸੁਖੀ ਵਸੇ। ਸਾਨੂੰ ਬਾਣੀ ਬਖਸ਼ ਦਿੱਤੀ ਮਹਾਰਾਜ ਨੇ ਕਿ ਪੜ੍ਹਦੇ ਰਹੋ, ਅਭਿਆਸ ਕਰਦੇ ਰਹੋ, ਤੁਹਾਨੂੰ ਸੁੱਖ ਵਰਤੇ। ਜਿਹੜਾ ਮਹਾਰਾਜ ਨੇ ਆਪਣੇ ਉੱਤੇ ਇੰਨਾ ਦੁੱਖ ਝੱਲਿਆ ਹੈ ਖਾਲਸਾ ਜੀ ਸਤਿਗੁਰਾਂ ਨੇ, ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਝੱਲਿਆ ਕਿ ਮੇਰਾ ਜਿਹੜਾ ਅੱਗੇ ਪਰਿਵਾਰ ਹੈ ਖਾਲਸਾ ਸੁਖੀ ਵਸੇ।
ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਕਲਗੀਧਰ ਸਵਾਮੀ ਜੀ ਮਹਾਰਾਜ ਸ੍ਰੀ ਚੌਪਾਈ ਸਾਹਿਬ ਦੀ ਬਾਣੀ ਅੰਦਰ ਕਹਿੰਦੇ ਹਨ। ਤੇ ਉਹਨਾਂ ਨੂੰ ਕੀ ਪਤਾ, ਮਹਾਰਾਜ ਕਹਿੰਦੇ ਭਾਈ ਨਾਮ ਦਾ ਹੀ ਭਾਈ ਆਰਾਧਨ ਕਰੋ, ਨਾਮ ਤੋਂ ਬਿਨਾਂ ਕਿਸੇ ਨੇ ਕਿਸੇ ਪ੍ਰਕਾਰ ਦੀ ਸੋਝੀ ਨਹੀਂ ਦੇਣੀ। ਤੇ ਜਿਹੜੇ ਨਾਮ ਨਹੀਂ ਜਪਦੇ, ਮਹਾਰਾਜ ਕਹਿੰਦੇ ਹਲਤ ਪਲਤ ਉਹ ਸੁੱਖ ਨਾ ਪਾਵੇ, ਅੰਤ ਗਏ ਪਛਤਾਏ। ਖਾਲਸਾ ਜੀ, ਉਹ ਲੋਕ ਤੇ ਪਰਲੋਕ ਵਿੱਚ ਆਰਾਮ ਨਹੀਂ ਪਾਉਂਦੇ, ਸੁੱਖ ਨਹੀਂ ਪਾਉਂਦੇ, ਭੱਜੋ ਨੱਠੀ ਉਹਨਾਂ ਨੂੰ ਪਈ ਰਹਿੰਦੀ ਆ, ਸੁੱਖ ਨਹੀਂ ਮਿਲਦਾ। ਤੇ ਜਦੋਂ ਮਰਦੇ ਹਨ ਉਸ ਵੇਲੇ ਖਾਲਸਾ ਜੀ ਹੱਥ ਮਲਦੇ ਆ, ਵਿਲਕਦੇ ਆ। ਤੇ ਪਰ ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਹੈ, ਗੁਰ ਪ੍ਰਸਾਦੀ ਕੋ ਨਾਮ ਧਿਆਏ ਤਿਸ ਹਉਮੈ ਵਿੱਚੋਂ ਜਾਏ। ਜਿਹੜੇ ਗੁਰੂ ਦੀ ਦਇਆ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਗੁਰਮੁਖ ਪਿਆਰੇ ਪ੍ਰਭੂ ਦਾ ਆਰਾਧਨ ਕਰਨ ਲੱਗ ਪੈਂਦੇ ਆ, ਸਿਮਰਨ ਕਰਨ ਲੱਗ ਪੈਂਦੇ ਆ, ਉਹਨਾਂ ਦੇ ਅੰਦਰੋਂ ਫਿਰ ਖਾਲਸਾ ਜੀ ਹਉਮੈ ਦੀ ਜਿਹੜੀ ਮੈਲ ਹੈ ਜਾਂ ਹਉਮੈ ਹੈ ਉਹ ਦੂਰ ਹੋ ਜਾਂਦੀ। ਨਾਨਕ ਤਿਸ ਪੂਰਬ ਹੋਵੇ ਲਿਖਿਆ, ਸੋ ਗੁਰ ਚਰਣੀ ਆਏ ਪਾਏ। ਧੰਨ ਗੁਰੂ ਨਾਨਕ, ਤੀਜੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਨ, ਜਿਨ੍ਹਾਂ ਦੇ ਉੱਤੇ ਫਿਰ ਭਾਈ ਕਿਰਪਾ ਵਰਤਦੀ ਆ, ਕੋਈ ਪੁਰਬਲਾ ਕਰਮ ਜਾਗਦਾ ਹੈ, ਮੱਥੇ ਤੇ ਭਾਗ ਉਗੜਦੇ ਨੇ, ਉਹ ਫਿਰ ਗੁਰੂ ਦੀ ਸ਼ਰਣੀ ਪੈਂਦਾ, ਹੋਰ ਨਹੀਂ ਖਾਲਸਾ ਜੀ ਕੋਈ ਆ ਕੇ ਪੈ ਸਕਦਾ। ਸੋ ਮਹਾਰਾਜ ਤੇ ਸਾਨੂੰ ਸਮਝਾਉਂਦੇ ਹਨ ਕਿ ਭਾਈ ਨਾਮ ਜਪੋ, ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ, ਸੁਖ ਵਸੈ ਮਨ ਆਏ। ਜਿਹੜਾ ਨਾਮ ਜਪਦਾ ਹੈ ਉਹਦੀ ਖਾਲਸਾ ਜੀ ਮਾਇਆ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ, ਭੁੱਖ ਉਤਰ ਜਾਂਦੀ ਹੈ ਤੇ ਮਨ ਸੁੱਖ ਵਿੱਚ ਆ ਜਾਂਦਾ। ਸਦਾ ਸਦਾ ਸਾਲਾਹੀਐ ਹਿਰਦੈ ਲਿਵ ਲਾਈ। ਫਿਰ ਵਾਹਿਗੁਰੂ ਜੀ ਨੂੰ ਸਦਾ ਸਦਾ ਧਿਆਉਂਦੇ ਨੇ, ਪਿਆਰ ਕਰਦੇ ਨੇ, ਪ੍ਰੇਮ ਕਰਦੇ ਨੇ ਤੇ ਹਿਰਦਾ ਖਾਲਸਾ ਜੀ ਦਗ ਦਗ ਹੋ ਕੇ ਰਹਿ ਜਾਂਦਾ, ਕਿਰਪਾ ਵਰਤ ਜਾਂਦੀ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਪਾਠ ਕਰਦੇ ਹਾਂ ਘਰ ਵਿੱਚ, ਪਾਠ ਵਿੱਚ ਧਿਆਨ ਨਹੀਂ ਹੁੰਦਾ, ਉਹ ਕੰਮ ਵਿੱਚ ਧਿਆਨ ਜ਼ਿਆਦਾ ਹੁੰਦਾ ਜਿਹਦੇ ਵਾਸਤੇ ਪਾਠ ਕਰ ਰਹੇ ਹਾਂ। ਜਿਵੇਂ ਮੰਨ ਲਓ ਕਿਸੇ ਨੂੰ ਮਾਇਆ ਚਾਹੀਦੀ ਹੈ ਤੇ ਉਹਨੇ ਮਹਾਰਾਜ ਦੇ ਅੱਗੇ ਚਰਨ ਪਰਸ ਲਏ ਹਨ, ਸਤਿਗੁਰੂ ਜੀ ਮੈਂ ਇੰਨੇ ਪਾਠ ਕਰਾਂਗੀ ਜਾਂ ਕਰਾਂਗਾ ਤੇ ਮੈਨੂੰ ਆਹ ਕਾਰਜ ਮੇਰਾ ਫਤਿਹ ਹੋ ਜੇ। ਹੁਣ ਖਾਲਸਾ ਜੀ ਉਹ ਮਹਾਰਾਜ ਦੇ ਅਗਾੜੀ ਅਰਦਾਸ ਕੀਤੀ ਹੈ, ਪਰ ਭਰੋਸਾ ਨਹੀਂ ਹੈ ਵੀ ਅਰਦਾਸ ਪੂਰੀ ਹੋਊਗੀ। ਤੇ ਦੂਸਰੀ ਗੱਲ, ਜਿਹੜੀ ਅਰਦਾਸ ਕਰ ਲਈ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਫਿਰ ਜਦੋਂ ਜਾਪ ਸ਼ੁਰੂ ਕਰ ਲਿਆ ਤੇ ਖਾਲਸਾ ਜੀ ਉਹ ਜਾਪ ਵਿੱਚ ਸੁਰਤੀ ਨਹੀਂ ਜੋੜਦਾ ਬੰਦਾ, ਉਹ ਉੱਥੇ ਜੋੜੀ ਜਾਂਦਾ ਕਿ ਮੈਂ ਮਾਇਆ ਮੰਗੀ ਆ, ਮੈਂ ਮਾਇਆ ਮੰਗੀ। ਖਾਲਸਾ ਜੀ ਹਾਲੇ ਕਿ ਚਾਹੀਦਾ ਸੀ ਜੇ ਮਾਇਆ ਮਹਾਰਾਜ ਕੋਲੋਂ ਮੰਗੀ ਹੈ, ਸੁੱਖ ਮੰਗਿਆ ਹੈ ਤੇ ਪਾਠ ਜਿਹੜਾ ਨਿਮਿਤ ਰੱਖਿਆ ਉਹਦੇ ਵਿੱਚ ਪੂਰਾ ਧਿਆਨ ਲਾਇਆ ਜਾਵੇ। ਅਸੀਂ ਕਈ ਵਾਰ ਬਹੁਤ ਬਾਣੀ ਪੜ੍ਹਦੇ ਹਾਂ, ਬੜਾ ਅਭਿਆਸ ਕਰਦੇ ਹਾਂ, ਬੜਾ ਸਾਡਾ ਸਿਮਰਨ ਚੌਂਕੜਾ ਹੈ, ਪਰ ਸਾਡੇ ਚਿੱਤ ਵਿੱਚ ਵਾਹਿਗੁਰੂ ਜੀ ਦਾ ਧਿਆਨ ਨਹੀਂ ਆਉਂਦਾ, ਸਾਡੇ ਵਿੱਚ ਉਹੀ ਧਿਆਨ ਆਈ ਜਾਂਦਾ ਜਿਹੜੀ ਚੀਜ਼ ਅਸੀਂ ਮੰਗੀ ਆ, ਇਸੇ ਕਰਕੇ ਉਹ ਮਿਲਦੀ ਨਹੀਂ।
ਖਾਲਸਾ ਜੀ, ਜਿਹੜੇ ਸੁੱਖ ਵਾਸਤੇ ਮਹਾਰਾਜ ਦੇ ਚਰਨਾਂ ਨਿਮਿਤ ਪਾਠ ਰੱਖਿਆ, ਸਿਮਰਨ ਰੱਖਿਆ, ਫਿਰ ਉਸ ਵੇਲੇ ਉਹ ਸੁੱਖ ਨੂੰ ਭੁੱਲ ਜਾਣਾ ਤੇ ਸਿਮਰਨ ਵਿੱਚ ਵੜਨਾ। ਜਦੋਂ ਮਨੁੱਖ ਸਿਮਰਨ ਵਿੱਚ ਵੜੂਗਾ ਤੇ ਉਹ ਆਪਣੇ ਆਪ ਚੀਜ਼ ਸੁਤੇ ਸਿੱਧ ਤੁਹਾਨੂੰ ਹਾਸਲ ਹੋ ਜਾਵੇਗੀ। ਇਹ ਮਹਾਰਾਜ ਸਾਨੂੰ ਸੱਚੇ ਪਾਤਸ਼ਾਹ ਸਮਝਾਉਂਦੇ ਹਨ। ਜਿਹੜਾ ਧਿਆਨ ਹੈ ਨਾ ਖਾਲਸਾ ਜੀ, ਧਿਆਨ ਨਾਲ ਬਾਣੀ ਪੜ੍ਹਨੀ, ਧਿਆਨ ਨਾਲ ਸਿਮਰਨ ਕਰਨਾ, ਉਹਦੇ ਨਾਲ ਪ੍ਰਾਪਤੀ ਹੁੰਦੀ ਹੈ। ਸਾਡੀ ਇੱਥੇ ਅਸੀਂ ਗਲਤੀ ਕਰਦੇ ਹਾਂ, ਅਸੀਂ ਜਿਹੜੀ ਚੀਜ਼ ਮੰਗਣੀ ਹੈ ਉਹਦੇ ਵਿੱਚ ਧਿਆਨ ਲਾ ਲੈਂਦੇ ਹਾਂ ਤੇ ਮਹਾਰਾਜ ਦੀ ਬਾਣੀ ਵਿੱਚ ਨਹੀਂ ਲਾਉਂਦੇ, ਤਾਂ ਨਹੀਂ ਮਿਲਦੀ। ਤੇ ਸਾਨੂੰ ਚਾਹੀਦਾ ਜਿਹੜੀ ਚੀਜ਼ ਮੰਗੀ, ਜਿਹਦੇ ਉਹਦੇ ਨਿਮਿਤ ਜਿਹੜਾ ਪਾਠ ਕਰ ਰਹੇ ਆ, ਉਹ ਪਾਠ ਵਿੱਚ ਚਿੱਤ ਜੋੜੀਏ, ਫਿਰ ਸਾਨੂੰ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੋਵੇਗੀ। ਸੋ ਭਲਿਓ, ਵਾਰ-ਵਾਰ ਰੋਜ਼ ਦੀਆਂ ਵੀਡੀਓ ਵਿੱਚ ਇਹੀ ਗੱਲ ਹੁੰਦੀ ਹੈ ਕਿ ਨਾਮ ਜਪੀਏ, ਨਾਮ ਹੀ ਸੁੱਖ ਦੇ ਸਕਦਾ, ਨਾਮ ਹੀ ਰੱਖਿਆ ਕਰ ਸਕਦਾ, ਨਾਮ ਤੋਂ ਬਿਨਾਂ ਕੋਈ ਸਹਾਈ ਨਹੀਂ ਹੁੰਦਾ। ਇਹ ਕੋਈ ਝੂਠੀ ਗੱਲ ਨਹੀਂ, ਇਹ ਵਾਰ-ਵਾਰ ਤਾਂ ਕੀਤੀ ਜਾਂਦੀ ਹੈ ਕਿ ਖਾਲਸਾ ਜੀ ਸਾਡੇ ਪਹਿਲੇ ਸਵਾਸ ਲੈਣ ਤੋਂ ਧਰਤੀ ਤੇ ਜਾਂ ਸਾਡੇ ਮਾਂ ਦੇ ਪੇਟ ਵਿੱਚ ਸਾਡਾ ਅੰਸ਼ ਬਣਨ ਤੱਕ, ਉੱਥੋਂ ਲੈ ਕੇ ਤੇ ਸਾਨੂੰ ਫੂਕੇ ਜਾਣ ਤੱਕ, ਮਰਨ ਤੋਂ ਬਾਅਦ ਅੱਗ ਲਾ ਕੇ ਫੂਕਿਆ ਜਾਂਦਾ ਨਾ, ਉਥੋਂ ਤੱਕ ਜਿੰਨੀ ਕਿਰਿਆ ਹੈ, ਜਿੰਨਾ ਸੁੱਖ ਹੈ, ਉਹ ਵਾਹਿਗੁਰੂ ਜੀ ਦੇ ਨਾਮ ਨਾਲ ਹੀ ਪ੍ਰਾਪਤ ਹੋਵੇਗਾ। ਨਾਮ ਹੀ ਇਸ ਧਰਤੀ ਤੇ ਸ਼੍ਰੋਮਣੀ ਚੀਜ਼ ਹੈ। ਜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਣਾ ਹੈ, ਉਹ ਵੀ ਦੂਜੇ ਨੰਬਰ ਤੇ ਆਉਂਦੇ ਨੇ, ਪਹਿਲੇ ਤੇ ਉਹਦਾ ਨਾਮ ਆਉਂਦਾ। ਜੇ ਉਹਦਾ ਨਾਮ ਜਪਾਂਗੇ ਤੇ ਉਹਦੇ ਤੱਕ ਪਹੁੰਚਿਆ ਜਾਵੇਗਾ। ਉਹਦੇ ਨਾਮ ਜਪਣ ਤੋਂ ਬਿਨਾਂ ਉਹਦੇ ਤੱਕ ਨਹੀਂ ਪਹੁੰਚਿਆ ਜਾ ਸਕਦਾ। ਹਾਂ, ਕੋਈ ਪਿਛਲੇ ਕਰਮਾਂ ਦੀਆਂ ਕਮਾਈਆਂ ਹੋਣ ਤੇ ਪਹੁੰਚਿਆ ਜਾ ਸਕਦਾ। ਸਾਨੂੰ ਲੱਗਦਾ ਕਿ ਜਿਹੜੇ ਭਗਤ ਹਨ ਸਤਿਗੁਰੂ ਦੀ ਬਾਣੀ ਵਿੱਚ ਸਜੇ ਹੋਏ, ਇਹਨਾਂ ਨੇ ਘਰੇ ਆ ਕੇ ਜੰਮੇ ਨੇ ਜੁਲਾਹਿਆਂ ਦੇ ਘਰ, ਕੋਈ ਛੀਂਬਿਆਂ ਦੇ ਘਰ, ਕੋਈ ਨਾਈਆਂ ਦੇ ਘਰ, ਐਵੇਂ ਕੋਈ ਚਮਿਆਰਾਂ ਦੇ ਘਰ ਇਹ ਜੰਮੇ ਨੇ ਤੇ ਇਹਨਾਂ ਨੂੰ ਖਰੇ ਆਉਂਦਿਆਂ ਹੀ ਰੱਬ ਮਿਲ ਗਿਆ। ਨਹੀਂ ਭਾਈ, ਬੜੇ ਬੜੇ ਜਨਮ ਇਹਨਾਂ ਨੇ ਧਾਰੇ ਹਨ, ਬੜੇ ਬੜੇ ਜਨਮ ਇਹਨਾਂ ਨੇ ਭਗਤੀ ਕੀਤੀ ਹੈ, ਫਿਰ ਜਾ ਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਨਿਵਾਜੇ ਹਨ, ਆਪਣੇ ਘਰ ਵਿੱਚ ਥਾਂ ਦਿੱਤੀ ਹੈ। ਜਿਹੜੇ ਰੌਲਾ ਪਾਉਂਦੇ ਆ ਨਾ ਕਈ ਵੀ ਭਗਤ ਵੱਡੇ ਕਿ ਗੁਰੂ, ਤੇ ਖਾਲਸਾ ਜੀ ਉਹਨਾਂ ਨੂੰ ਇਹ ਸਮਝ ਜਾਣਾ ਚਾਹੀਦਾ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆ ਕੇ, ਆਪ ਰੱਬ ਨਿਰੰਕਾਰ ਨੇ ਆ ਕੇ ਇਹਨਾਂ ਭਗਤਾਂ ਨੂੰ ਆਪਣੀ ਬਾਣੀ ਵਿੱਚ, ਆਪਣੇ ਘਰ ਵਿੱਚ ਥਾਂ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਸੱਚਖੰਡ ਹੈ, ਸੱਚਖੰਡ ਵਿੱਚ ਉਹਨਾਂ ਨੂੰ ਜਗ੍ਹਾ ਮਿਲੀ ਹੈ, ਉਹਨਾਂ ਦੀ ਬਾਣੀ ਨੂੰ, ਉਹਨਾਂ ਨੂੰ। ਤੇ ਫਿਰ ਖਾਲਸਾ ਜੀ ਇੱਥੇ ਹੀ ਬਸ ਨਹੀਂ, ਭਗਤ ਨਾਮਦੇਵ ਜੀ ਵਰਗੇ, ਭਗਤ ਸੈਣ ਜੀ ਵਰਗੇ, ਭਗਤ ਭਗਤ ਧੰਨਾ ਜੀ ਵਰਗੇ ਪੰਜਾਂ ਪਿਆਰਿਆਂ ਦੇ ਵਿੱਚ ਆਏ ਹਨ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਖੇਡ ਹੈ ਖਾਲਸਾ ਜੀ। ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ ਸਾਨੂੰ ਵਾਰ-ਵਾਰ ਇਹੀ ਦੱਸਦੇ ਆ ਵੀ ਜਿਨ੍ਹਾਂ ਨੇ ਨਾਮ ਧਿਆਇਆ ਹੈ ਉਹਨਾਂ ਦੇ ਰੱਬ ਕਾਜ ਸਵਾਰਦਾ ਹੈ। ਸੋ ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਆਈ ਹੈ। ਤੇ ਦਾਸ ਨੇ ਜਿਹੜੀ ਕੱਲ੍ਹ ਹੱਡਬੀਤੀ ਸੁਣਾਈ ਹੈ ਕਿ ਇੱਕ ਮਾਤਾ ਨੇ ਖਾਲਸਾ ਜੀ ਉਹ ਬਜ਼ੁਰਗ ਨੂੰ ਦੱਸਣਾ ਕੀਤਾ ਕਿ ਜਿਹਦੇ ਦਰ ਤੇ ਤੂੰ ਖਲੋਤਾ ਹੈ ਉਹਦੇ ਤੋਂ ਮੌਤ ਵੀ ਡਰਦੀ ਹੈ ਤੇ ਤੈਨੂੰ ਕੁਛ ਨਹੀਂ ਹੁੰਦਾ। ਤੇ ਉਹ ਕਹਿ ਲਓ ਕਿ ਸ਼ਹੀਦਾਂ ਨੇ ਆਪ ਹੀ ਉਹ ਮਾਈ ਦਾ ਰੂਪ ਧਾਰ ਕੇ ਦਰਸ਼ਨ ਦਿੱਤੇ ਤੇ ਆਪ ਹੀ ਉਹ ਖੇਡਾਂ ਵਰਤਾਈਆਂ। ਤੇ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਹੈ ਇਹਦੇ ਵਿੱਚ ਵੀ ਮਹਾਰਾਜ ਦੀ ਖੇਡ ਹੀ ਵਰਤੀ ਹੈ। ਇਹ ਵੀ ਖਾਲਸਾ ਜੀ ਮਹਾਰਾਜ ਦੀ ਰਹਿਮਤ ਹੀ ਹੋਈ ਹੈ। ਤੇ ਇਹ ਇੱਕ ਭਾਈ ਸਾਹਿਬ ਨੇ ਹੱਡ ਬੀਤੀ ਸੁਣਾਉਣਾ ਕੀਤੀ ਹੈ। ਉਹ ਦੱਸਦੇ ਆ ਕਿ ਮੇਰਾ ਖੇਤੀਬਾੜੀ ਦਾ ਕੰਮ ਹੈ ਤੇ ਮੇਰਾ ਛੋਟਾ ਜਿਹਾ ਪਿੰਡ ਫਿਲੌਰ ਦੇ ਲਾਗੇ ਹੈ ਤੇ ਬਹੁਤ ਮੈਂ ਇਲਾਜ ਕਰਾਇਆ। ਮੇਰੀ ਉਮਰ ਉਸ ਵੇਲੇ ਕੁਝ ਤੇਈ ਚੌਵੀ ਸਾਲ ਦੀ ਸੀ ਜਦੋਂ ਮੈਂ ਵੱਟ ਦੇ ਉੱਤੋਂ ਡਿੱਗ ਪਿਆ ਸਾਂ, ਪੰਡ ਪੱਠਿਆਂ ਦੀ ਚੱਕੀ ਹੋਈ ਸੀ, ਡਿੱਗ ਪਿਆ ਸੀ ਤੇ ਲੱਕ ਦੇ ਵਿੱਚ ਸੱਟ ਲੱਗ ਗਈ ਸੀ। ਤੇ ਉਹ ਜਿਹੜੀ ਲੱਕ ਵਿੱਚ ਸੱਟ ਲੱਗੀ ਸੀ ਉਹਦੀ ਪੀੜ ਕਹਿੰਦਾ ਵੀ ਹੁਣ ਮੇਰੀ ਉਮਰ ਕੁਝ ਸੰਤਾਲੀ ਸਾਲ ਹੈ, ਛਿਆਲੀ ਸੰਤਾਲੀ ਸਾਲ, ਇੰਨੇ ਚਿਰ ਦੀ ਕਹਿੰਦਾ ਉਹ ਪੀੜ ਮੇਰੇ ਲੱਕ ਚੋਂ ਗਈ ਨਹੀਂ। ਕਹਿੰਦਾ ਵੀ ਮੈਂ ਕਿਤੇ ਜ਼ੋਰ ਦੀ ਝੁਕ ਜਾਵਾਂ ਤੇ ਉਹ ਪੀੜ ਮੇਰੇ ਅੰਦਰੋਂ ਨਹੀਂ ਜਾਂਦੀ। ਮੈਂ ਬੜਾ ਇਲਾਜ ਕਰਾਇਆ, ਬੜੀਆਂ ਥੈਰੇਪੀਆਂ, ਮਾਲਸ਼ਾਂ, ਬਹੁਤ ਕੁਝ ਕਰਾਇਆ, ਦਵਾਈਆਂ ਖਾਧੀਆਂ। ਤੇ ਕਹਿੰਦੇ ਵੀ ਮੈਨੂੰ ਡਾਕਟਰ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਇੱਕ ਟੀਕਾ ਸਾਲ ਵਿੱਚ ਲੱਗੂਗਾ ਪਤਾ ਨਹੀਂ ਕਿੰਨੇ ਹਜ਼ਾਰ ਦਾ ਰੀੜ੍ਹ ਦੀ ਹੱਡੀ ਵਿੱਚ, ਉਹਦੇ ਨਾਲ ਤੈਨੂੰ ਸ਼ਾਇਦ ਫਰਕ ਪੈ ਜਾਵੇ। ਸ਼ਾਇਦ ਕਹਿੰਦਾ ਸੀ, ਇਸ ਕਰਕੇ ਮੈਂ ਲਵਾਇਆ ਹੀ ਨਹੀਂ। ਜਾਂ ਤੇ ਯਕੀਨ ਦਿੰਦਾ ਤੇ ਕਹਿੰਦਾ ਮੈਂ ਲਵਾ ਲੈਂਦਾ, ਉਹਦੇ ਮੂੰਹੋਂ ਸ਼ਾਇਦ ਨਿਕਲਿਆ ਤੇ ਮੈਂ ਕਿਹਾ ਵੀ ਨਹੀਂ, ਜੇ ਸ਼ਾਇਦ ਹੈ ਤੇ ਫਿਰ ਮੈਂ ਲਵਾਉਣਾ ਨਹੀਂ। ਕਹਿੰਦਾ ਮੈਂ ਇੰਨੇ ਲੰਮੇ ਸਮੇਂ ਤੋਂ ਆਪਣੇ ਲੱਕ ਦੀ ਜਿਹੜੀ ਦਰਦ ਸੀ ਨਾ, ਉਹ ਮਤਲਬ ਰਾਤ ਨੂੰ ਜਦੋਂ ਲੰਮੇ ਪੈਣਾ ਤੇ ਮੇਰਾ ਲੱਕ ਜਿਹੜਾ ਸੀ ਉਹ ਮੰਜੇ ਨਾਲ ਨਹੀਂ ਸੀ ਲੱਗਦਾ। ਇਹ ਭਾਈ ਸਾਹਿਬ ਨੇ ਦੱਸਣਾ ਕੀਤਾ। ਬਹੁਤ ਲੰਮਾ ਸਮਾਂ ਹੋ ਜਾਂਦਾ ਖਾਲਸਾ ਜੀ, ਤੇਈ ਚੌਵੀ ਸਾਲ ਜਾਂ ਪੱਚੀ ਛੱਬੀ ਸਾਲ ਦੇ ਵਿੱਚ ਸੱਟ ਲੱਗਣੀ ਤੇ ਹੁਣ ਛਿਆਲੀ ਸੰਤਾਲੀ ਸਾਲ ਹੋ ਜਾਣੇ। ਤੇ ਉਹ ਕਹਿੰਦੇ ਵੀ ਦਰਦ ਰਾਤ ਨੂੰ ਹੁੰਦਾ ਹੀ ਹੁੰਦਾ ਸੀ, ਮੈਂ ਕਦੇ ਚੰਗੀ ਤਰ੍ਹਾਂ ਰਾਤ ਨੂੰ ਨਹੀਂ ਸੁੱਤਾ। ਦੋ ਗੋਲੀਆਂ ਜਾਂ ਇੱਕ ਗੋਲੀ ਮੈਂ ਨੀਂਦ ਦੀ ਖਾਣੀ ਤੇ ਫਿਰ ਮੈਂ ਜਾ ਕੇ ਸੌਣਾ। ਇਹ ਲੰਮੇ ਸਮੇਂ ਤੋਂ ਮੈਂ ਕਰ ਰਿਹਾ ਸਾਂ ਤੇ ਉਹ ਨੀਂਦ ਦੀਆਂ ਗੋਲੀਆਂ ਵੀ ਮੈਨੂੰ ਤਾਂ ਮਿਲ ਜਾਂਦੀਆਂ ਸੀ, ਮੇਰੇ ਮਿੱਤਰ ਸਨ ਡਾਕਟਰ। ਤੇ ਕਹਿੰਦਾ ਵੀ ਮੈਂ ਨੀਂਦ ਦੀ ਗੋਲੀ ਖਾ ਕੇ ਸੌਂਦਾ ਸਾਂ ਤੇ ਉਹ ਤੋਂ ਇਲਾਵਾ ਮੇਰੇ ਕੋਲ ਸੁੱਤਾ ਨਹੀਂ ਸੀ ਜਾਂਦਾ, ਮੈਂ ਸੌਂ ਨਹੀਂ ਸੀ ਸਕਦਾ। ਤੇ ਕਹਿੰਦੇ ਮੈਂ ਨਾ ਕੁਦਰਤੀ ਮੇਰੇ ਮਨ ਵਿੱਚ ਪਤਾ ਨਹੀਂ ਕਿੱਦਾਂ ਵਾਹਿਗੁਰੂ ਵਸਿਆ, ਕਿਵੇਂ ਖੇਡ ਬਣੀ, ਕੀ ਕਹਾਣੀ ਬਣੀ। ਤੇ ਮੇਰਾ ਇੱਕ ਮਿੱਤਰ ਸੀ, ਉਹਨੂੰ ਉਹਨੇ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਦੇ ਘਰ ਅਰਦਾਸ ਬੇਨਤੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕੀਤੀ ਸੀ ਵੀ ਮਹਾਰਾਜ ਕਿਰਪਾ ਕਰੋ ਮੇਰੇ ਘਰ ਪੋਤਰਾ ਹੋਵੇ ਤੇ ਮੈਂ ਆਪ ਜੀ ਦੇ ਦਰ ਆਵਾਂਗਾ। ਉਹਦੇ ਘਰ ਖਾਲਸਾ ਜੀ ਪੋਤਰਾ ਹੋਇਆ ਤੇ ਉਹਨੇ ਮੈਨੂੰ ਕਿਹਾ ਵੀ ਮੈਂ ਸ਼ਹੀਦਾਂ ਸਾਹਿਬ ਜਾਣਾ, ਤੂੰ ਵੀ ਚੱਲ। ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਮੇਰਾ ਤੇ ਲੱਕ ਬੜਾ ਤੰਗ ਕਰਦਾ, ਕੀ ਪਤਾ ਕਿੱਥੇ ਦਰਦ ਸ਼ੁਰੂ ਹੋ ਜਾਣੀ ਹੈ। ਤੇ ਕਹਿੰਦਾ ਮੈਂ ਜਿੰਨਾ ਕੁ ਚਿਰ ਮੈਂ ਤੁਰਦਾ ਫਿਰਦਾ ਮੈਨੂੰ ਫੀਲ ਨਹੀਂ ਸੀ ਹੁੰਦਾ, ਕੰਮ ਕਰਦਿਆਂ ਧਿਆਨ ਨਾ ਜਾਣਾ, ਪਰ ਜਦੋਂ ਮੈਂ ਵਿਹਲੇ ਬਹਿ ਜਾਣਾ, ਲੰਮੇ ਪੈ ਜਾਣਾ ਜਾਂ ਬਹਿ ਜਾਣਾ ਜਾਂ ਖਲੋ ਜਾਣਾ, ਉਦੋਂ ਮੇਰੇ ਦਰਦ ਸ਼ੁਰੂ ਹੋਣ ਲੱਗ ਪੈਂਦੀ।
ਤੇ ਕਹਿੰਦਾ ਮੈਂ ਚਲੋ ਜੱਕੋ ਤੱਕਾ ਕਰਦਾ ਉਹਦੇ ਨਾਲ ਚਲਾ ਗਿਆ। ਉੱਥੇ ਪਹੁੰਚਿਆ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਕਹਿੰਦੇ ਜਦੋਂ ਉੱਥੇ ਪਹੁੰਚਿਆ ਖਾਲਸਾ ਜੀ, ਨਾ ਕਹਿੰਦਾ ਮੈਂ ਪਹਿਲਾਂ ਕਦੀ ਗਿਆ ਸਾਂ ਤੇ ਉਦੋਂ ਪਹਿਲੀ ਵਾਰ ਗਿਆ ਸਾਂ, ਨਾ ਮੈਨੂੰ ਜ਼ਿਆਦਾ ਕੋਈ ਉੱਥੋਂ ਦਾ ਗਿਆਨ ਹੀ ਸੀ। ਤੇ ਕਹਿੰਦਾ ਮੈਂ ਜਪਜੀ ਸਾਹਿਬ ਦਾ ਪਾਠ ਸੁਣਦਾ ਸਾਂ, ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਮੈਂ ਜਪਜੀ ਸਾਹਿਬ ਦਾ ਪਾਠ ਰੋਜ਼ ਫੋਨ ਤੇ ਸੁਣਨਾ। ਤੇ ਪਹਿਲਾਂ ਮੇਰੇ ਕੋਲ ਛੋਟਾ ਜਿਹਾ ਰੇਡੂਆ ਹੁੰਦਾ ਸੀ, ਉਹ 'ਤੇ ਸੁਣਦਾ ਹੁੰਦਾ ਸੀ, ਉੱਥੇ ਭਰਿਆ ਸੀ ਇਹਨਾਂ ਨੇ ਬੱਚਿਆਂ ਨੇ। ਤੇ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਜਦੋਂ ਉੱਥੇ ਪਹੁੰਚੇ, ਦਰਸ਼ਨ ਮੇਲੇ ਕੀਤੇ, ਸਤਿਗੁਰਾਂ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸ ਕੀਤੀ ਮੈਂ ਵੀ ਕਿ ਬਾਬਾ ਜੀ ਮਹਾਰਾਜ ਸ਼ਹੀਦੋ ਸਿੰਘੋ ਵੀ ਮੇਰੇ ਲੱਕ ਦਾ ਰੋਗ ਜਿਹੜਾ ਠੀਕ ਹੋ ਜਾਵੇ, ਜਿਹਨੂੰ ਡਾਕਟਰਾਂ ਨੇ ਵੀ ਨਾ ਕੀਤੀ ਆ ਵੀ ਇਹਦਾ ਕੋਈ ਇਲਾਜ ਨਹੀਂ, ਇਹ ਦਰਦ ਤਕਲੀਫ ਦਾ ਕਿਹੜੀ ਆ, ਕਿੱਦਾਂ ਆ। ਕਹਿੰਦਾ ਮੈਂ ਬੜੇ ਫਾਂਡੇ ਕਰਾਏ, ਬੜਿਆਂ ਸਿਆਣਿਆਂ ਕੋ ਗਿਆ, ਪਰ ਸ਼ਹੀਦੋ ਸਿੰਘੋ ਕਿਰਪਾ ਕਰੋ, ਜੇ ਤੁਸੀਂ ਰਾਜੀ ਕਰ ਦਿਓ ਮਹਾਰਾਜ ਤੇ ਤੁਹਾਡੇ ਦਰ ਨੂੰ ਨਹੀਂ ਛੱਡਾਂਗਾ। ਮਹੀਨੇ ਵਿੱਚ ਇੱਕ ਵਾਰ ਆਵਾਂ, ਦੋ ਵਾਰ ਆਵਾਂ, ਦਸ ਵਾਰ ਆਵਾਂ, ਜਿੰਨੀ ਵਾਰੀ ਮਹਾਰਾਜ ਜੀ ਸੱਦੋ ਮੈਂ ਆਵਾਂਗਾ, ਪਰ ਮੇਰਾ ਰੋਗ ਠੀਕ ਕਰ ਦਿਓ ਬਾਬਾ ਦੀਪ ਸਿੰਘ ਜੀ। ਕਹਿੰਦਾ ਮੈਂ ਇਹ ਅਰਦਾਸ ਕੀਤੀ, ਉਹ ਪਰਿਵਾਰ ਦੇ ਨਾਲ ਗਿਆ ਸਾਂ, ਦਰਸ਼ਨ ਮੇਲੇ ਕੀਤੇ। ਮੈਂ ਕਹਿੰਦਾ ਉੱਥੇ ਪਿੱਠ ਲਾ ਕੇ ਨਹੀਂ ਵੇਖੀ, ਬੈਠਾ ਨਹੀਂ, ਕਿਉਂਕਿ ਜਦੋਂ ਬਹਿ ਕੇ ਉੱਠਦਾ ਸਾਂ ਤਾਂ ਜ਼ਿਆਦਾ ਦਰਦ ਹੁੰਦੀ ਸੀ। ਤੇ ਕਹਿੰਦੇ ਮੈਂ ਨਾ ਬੈਠਾ ਨਾ ਤੁਰਦਾ ਫਿਰਦਾ ਰਿਹਾ, ਫਿਰ ਭਾਂਡਿਆਂ ਵੱਲ ਚਲਾ ਗਿਆ, ਉੱਥੇ ਸੇਵਾ ਕੀਤੀ ਮਹਾਰਾਜ ਦੀ ਕਿਰਪਾ ਨਾਲ ਅੱਧਾ ਕੁ ਘੰਟਾ। ਤੇ ਉਹ ਕਹਿੰਦੇ ਵੀ ਅਸੀਂ ਦਰਬਾਰ ਸਾਹਿਬ ਜਾਣਾ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲੇ ਜਾਓ, ਮੈਂ ਫਿਰ ਇੱਥੇ ਸੇਵਾ ਕਰ ਲੈਂਦਾ। ਕਹਿੰਦਾ ਉਹ ਦਰਬਾਰ ਸਾਹਿਬ ਮੱਥਾ ਟੇਕਣ ਚਲੇ ਗਏ ਤੇ ਮੈਂ ਫਿਰ ਸ਼ਹੀਦਾਂ ਸਾਹਿਬ ਬਰਤਨਾਂ ਦੀ ਸੇਵਾ ਕਰਦਾ ਰਿਹਾ। ਮੈਨੂੰ ਦੋ ਘੰਟੇ ਲੱਗ ਗਏ, ਦੋ ਢਾਈ ਘੰਟੇ ਸੇਵਾ ਕੀਤੀ। ਉਸ ਤੋਂ ਬਾਅਦ ਮੈਂ ਆਇਆ ਤੇ ਮੈਂ ਚਾਹ ਛਕੀ ਉੱਥੋਂ। ਕਹਿੰਦਾ ਚਾਹ ਛਕ ਕੇ ਤੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਮੈਨੂੰ ਨਾ ਫੋਨ ਆ ਗਿਆ ਮੇਰੇ ਮਿੱਤਰ ਦਾ ਵੀ ਤੂੰ ਬਾਹਰ ਆ ਜਾ, ਵੀ ਅਸੀਂ ਪਾਰਕਿੰਗ 'ਚ ਆ ਚੱਲੇ ਹਾਂ, ਤੂੰ ਆ ਜਾ। ਕਹਿੰਦਾ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨ ਲੱਗਾ ਤੇ ਅਰਦਾਸ ਕਰਕੇ ਮੈਂ ਉੱਠਿਆ ਤੇ ਇੱਕ ਬਜ਼ੁਰਗ ਕਹਿੰਦਾ ਬਾਹਰ ਖਲੋਤਾ, ਜਿੱਥੇ ਖਾਲਸਾ ਜੀ ਜਦੋਂ ਪੌੜੀਆਂ ਅੰਦਰ ਪਾਰਕਿੰਗ ਨੂੰ ਨਿਕਲ ਨਿਕਲਦੀਆਂ ਉੱਥੇ ਖਲੋਤਾ। ਤੇ ਉਹ ਬਜ਼ੁਰਗ ਨਾ ਉਹਦੇ ਕੋਲ ਸਮਾਨ ਸੀ ਥੋੜ੍ਹਾ ਜਿਹਾ, ਬੜਾ ਬਜ਼ੁਰਗ, ਚਿੱਟਾ ਦਾੜਾ ਉਹਦਾ, ਜਵਾਨ ਬੜਾ ਤੇ ਕੁੱਬਾ ਹੋਇਆ ਉਹਦਾ। ਉਹ ਕੁੱਬਾ ਖਲੋਤਾ ਵੀ ਕਹਿੰਦਾ ਮੇਰੇ ਜਿੱਡਾ ਸੀ। ਤੇ ਕਹਿੰਦਾ ਵੀ ਉਹ ਉਹਦੇ ਕੋਲ ਨਾ ਇੱਕ ਬੈਗ ਸੀ ਖਾਲਸਾ ਜੀ, ਤੇ ਪਤਾ ਨਹੀਂ ਵਾਹਿਗੁਰੂ ਜਾਣੇ ਉਹਦੇ ਵਿੱਚ ਕੀ ਸੀ, ਤੇ ਹੈ ਬਾਣੇ ਵਿੱਚ ਨਿਹੰਗ ਸਿੰਘ ਸੀ। ਤੇ ਉਹ ਚੌਥੀ ਪੰਜਵੀਂ ਪੌੜੀ ਤੇ ਖਲੋਤਾ ਤੇ ਮੈਂ ਜਦੋਂ ਲਾਗੋਂ ਲੰਘਣ ਲੱਗਾ, ਮੈਨੂੰ ਕਹਿੰਦਾ ਭਾਈ ਆ ਮੇਰਾ ਬੈਗ ਚੁੱਕ ਕੇ ਤੇ ਉੱਤੇ ਕਰ। ਕਹਿੰਦਾ ਮੈਨੂੰ ਫਿਕਰ ਪੈ ਗਈ ਵੀ ਮੈਂ ਬੈਗ ਚੁੱਕ ਲਿਆ ਤੇ ਮੈਂ ਪਿੰਡ ਕਿੱਦਾਂ ਪਹੁੰਚਣਾ, ਮੇਰੇ ਦਰਦ ਹੋਣ ਲੱਗ ਪੈਣੀ ਹੈ। ਕਹਿੰਦਾ ਮੈਂ ਉਹਨੂੰ ਕਿਹਾ ਵੀ ਬਾਬਾ ਜੀ ਮੇਰੇ ਨਾ ਲੱਕ 'ਚ ਸੱਟ ਲੱਗੀ, ਮੈਂ ਭਾਰ ਨਹੀਂ ਚੁੱਕ ਸਕਦਾ। ਤੇ ਉਹ ਭਾਈ ਸਾਹਿਬ ਦੱਸਦੇ, ਕਹਿੰਦੇ ਮੈਂ ਜਦੋਂ ਨਾ ਉਹਨੇ ਮੈਨੂੰ ਕਿਹਾ ਚੁੱਕ ਕੇ ਫੜਾ ਦੇ, ਕੀ ਹੋ ਚੱਲਾ, ਕੁਛ ਨਹੀਂ ਹੁੰਦਾ। ਕਹਿੰਦਾ ਮੈਂ ਨਾ ਉਹਦੇ ਬੈਗ ਨੂੰ ਜਦੋਂ ਹੱਥ ਪਾਇਆ ਤੇ ਕਹਿੰਦਾ ਕਸਮ ਵਾਲੀ ਗੱਲ ਆ ਤੇ ਉਹਦਾ ਬੈਗ ਮੇਰੇ ਕੋਲ ਨਹੀਂ ਚੁੱਕਿਆ ਗਿਆ, ਵੀ ਉਹਦੇ ਵਿੱਚ ਵਾਹਿਗੁਰੂ ਜਾਣੇ ਜਿੱਦਾਂ ਸਰਬ ਲੋਹ ਦੇ ਬਾਟੇ ਹੋਣ, ਭਾਰਾ ਸੀ। ਕਹਿੰਦਾ ਮੈਂ ਦੋਵਾਂ ਹੱਥਾਂ ਨਾਲ ਚੁੱਕਿਆ ਤੇ ਮੇਰੀ ਪੂਰੀ ਐਂ ਵਾਹ ਲੱਗੀ ਉਹਨੂੰ, ਮਾੜਾ ਜਿਹਾ ਹਿੱਲਿਆ ਮੇਰੇ ਕੋਲੋਂ। ਕਹਿੰਦਾ ਮੈਂ ਉਹਨੂੰ ਕਿਹਾ ਵੀ ਬਾਪੂ ਜੀ ਮੈਂ ਸੱਚੀਓ ਗੱਲ ਕਹਿਣਾ, ਮੈਂ ਸ਼ਹੀਦਾਂ ਦੇ ਦਰ ਤੇ ਖਲੋਤਾ, ਮੇਰੇ ਕੋਲ ਨਹੀਂ ਚੁੱਕਿਆ ਜਾਣਾ, ਵੀ ਮੇਰਾ ਲੱਕ ਬਹੁਤ ਦਰਦ ਕਰਦਾ, ਮੇਰੇ ਦਰਦ ਰਹਿੰਦੀ, ਮੈਂ ਤਾਂ ਹੀ ਅਰਦਾਸ ਕਰਕੇ ਆਇਆ।
ਤੇ ਕਹਿੰਦੇ ਉਹ ਬਜ਼ੁਰਗ ਨਾ ਥੱਲੇ ਆ ਗਿਆ ਪੌੜੀਆਂ ਥੱਲੇ ਆਇਆ ਤੇ ਉਹਦੇ ਕੋਲ ਖੁੰਡਾ ਸੀ ਉਹਦੇ ਹੱਥ ਵਿੱਚ। ਤੇ ਉਹ ਬਜ਼ੁਰਗ ਮੈਨੂੰ ਕਹਿੰਦਾ ਵੀ ਇਹ ਤੂੰ ਚੁੱਕ, ਤੇਰੇ ਕੋਲ ਜਾਣਾ ਏ, ਇਹ ਤੂੰ ਚੁੱਕ ਕੇ ਤਾਂ ਰੱਖੇਗਾ, ਉਹ ਪੌੜੀਆਂ ਤੋਂ ਤਾਂ ਚੜ੍ਹਾ ਦੇ। ਕਹਿੰਦਾ ਮੈਂ ਬੜੀਆਂ ਮਿੰਨਤਾਂ ਕਰਾਂ ਵੀ ਨਹੀਂ ਬਾਬਾ ਮੇਰੇ ਕੋਲ ਨਹੀਂ ਚੁੱਕਿਆ ਜਾਣਾ, ਵੀ ਮੈਂ ਕਿੱਥੋਂ ਚੁੱਕ ਲੈਣਾ, ਇਹ ਭਾਰਾ, ਮੇਰਾ ਲੱਕ ਅੱਗੇ ਦਰਦ ਕਰਦਾ। ਕਹਿੰਦਾ ਮੈਂ ਬਹਿਸ ਬਸਾਈ ਤੇ ਵੀ ਉਹਦੇ ਨਾਲ ਆ ਗਿਆ। ਕਹਿੰਦਾ ਉਹਨੇ ਖੁੰਡਾ ਫੜ ਕੇ ਤੇ ਮੇਰੇ ਲੱਕ ਤੇ ਮਾਰਿਆ ਬੜੀ ਜ਼ੋਰ ਦੀ, ਵੀ ਇੱਕ ਵਾਰ ਚੀਕ ਕਹਿੰਦਾ ਮੇਰੀ ਕਢਾਤੀ, ਵੀ ਬਹੁਤ ਹੀ ਜ਼ੋਰ ਦੀ ਮੇਰੇ ਲੱਕ 'ਚ ਮਾਰਿਆ। ਲੱਕ 'ਚ ਮਾਰ ਕੇ ਕਹਿੰਦਾ ਚੁੱਕ ਹਾਂ, ਚੁੱਕ ਕਿਉਂ ਨਹੀਂ ਹੁੰਦਾ? ਤੇ ਕਹਿੰਦਾ ਮੈਂ ਥੋੜ੍ਹਾ ਜਿਹਾ ਠੰਬਰ ਗਿਆ ਵੀ ਬਾਣੇ 'ਚ ਸਿੰਘ ਆ ਤੇ ਚੰਗੇ ਨਹੀਂ ਲੱਗੀਦਾ, ਇਹਨਾਂ ਕੀ ਕਰੂੰਗਾ। ਕਹਿੰਦਾ ਮੈਂ ਉਸੇ ਬੈਗ ਨੂੰ ਹੱਥ ਪਾਇਆ ਤੇ ਬੈਗ ਫੁੱਲਾਂ ਵਰਗਾ ਹੋ ਗਿਆ। ਕਹਿੰਦਾ ਬੈਗ ਚੁੱਕਿਆ ਤੇ ਆਪ ਇੱਕ ਹੱਥ ਨਾਲ ਹੀ ਚੁੱਕਿਆ ਗਿਆ, ਜਿਹੜਾ ਪਹਿਲਾਂ ਦੋਵਾਂ ਨਾਲ ਨਹੀਂ ਸੀ ਚੁੱਕਿਆ ਜਾਣ ਡਿਆ, ਉਹ ਇੱਕ ਹੱਥ ਨਾਲ ਚੁੱਕਿਆ ਗਿਆ। ਕਹਿੰਦਾ ਮੈਂ ਬਾਬੇ ਵੱਲ ਵੇਖਿਆ, ਫਿਰ ਮੈਂ ਬੈਗ ਵੱਲ ਵੇਖਿਆ ਤੇ ਬਾਬਾ ਕਹਿੰਦਾ ਮੇਰੇ ਵੱਲ ਵੇਖ ਕੇ ਹੱਸ ਪਿਆ। ਹੱਸ ਕੇ ਤੇ ਕਹਿੰਦਾ ਮੈਂ ਬੈਗ ਚੁੱਕ ਕੇ ਉਹ ਵਾਲਾ ਤੇ ਜਿਹੜੀਆਂ ਤੁਸੀਂ ਖਾਲਸਾ ਜੀ ਸ਼ਾਇਦ ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਕਿੱਥੇ ਦੀ ਗੱਲ ਕਰਦਾ, ਜਦੋਂ ਪਾਰਕਿੰਗ ਵੱਲੋਂ ਜੋੜਾ ਘਰ ਵੱਲ ਨੂੰ ਵੜੀਏ ਨਾ, ਉੱਥੇ ਮੇਰੇ ਹਿਸਾਬ ਨਾਲ ਕੋਈ ਪੰਦਰਾਂ ਕੁ ਪੌੜੀਆਂ ਹੋਣਗੀਆਂ ਜਾਂ ਦਸ ਹੋਣਗੀਆਂ, ਉਹ ਪੌੜੀਆਂ ਦੀ ਮੈਂ ਗੱਲ ਕਰਦਾ। ਕਹਿੰਦਾ ਉੱਥੇ ਨਾ ਉਹਨਾਂ ਚੁੱਕ ਕੇ ਮੈਂ ਨਾ ਜਦੋਂ ਉੱਤੇ ਰੱਖਣ ਗਿਆ ਤਾਂ ਨੂੰ, ਜਦੋਂ ਹੁਣ ਫੁੱਲ ਵਰਗਾ ਹੋ ਗਿਆ, ਕਹਿੰਦਾ ਮੈਂ ਪੌੜੀਆਂ ਚੜ੍ਹਿਆ ਤੇ ਉੱਪਰ ਰੱਖਣਾ ਸੀ, ਮੈਂ ਪੌੜੀਆਂ ਚੜ੍ਹ ਕੇ ਉੱਤੇ ਜਦੋਂ ਬੈਗ ਰੱਖਿਆ, ਮੈਂ ਮੁੜ ਕੇ ਪਿੱਛੇ ਵੇਖਿਆ ਬਾਬਾ ਹੈ ਨਹੀਂ। ਤੇ ਕਹਿੰਦਾ ਮੈਂ ਬੈਗ ਰੱਖ ਕੇ ਤੇ ਥੱਲੇ ਨੂੰ ਉਤਰ ਆਇਆ ਪੌੜੀਆਂ ਨੂੰ ਵੀ ਬਾਬਾ ਸ਼ਾਇਦ ਐਨੂੰ ਨੂੰ ਹੋ ਗਿਆ ਹੋਵੇ ਪਾਰਕਿੰਗ ਦੇ ਵਿੱਚ। ਕਹਿੰਦਾ ਮੈਂ ਥੱਲੇ ਆ ਕੇ ਤੇ ਪਾਰਕਿੰਗ ਵੱਲ ਵੇਖਿਆ, ਮੈਨੂੰ ਬਾਬਾ ਨਾ ਦਿਖਿਆ। ਕਹਿੰਦਾ ਫਿਰ ਵੀ ਮੈਂ ਬਾਬਾ ਜੀ ਬਾਬਾ ਜੀ ਕਹਿ ਕੇ ਆਵਾਜ਼ ਮਾਰੀ ਲਾਗੇ ਬੰਨੇ ਵੀ ਇੱਧਰ ਨੂੰ ਗਿਆ ਗੱਡੀਆਂ ਵੱਲ ਨੂੰ, ਬਾਬਾ ਇੱਧਰ ਨੂੰ ਨਾ ਹੋ ਗਿਆ ਹੋਵੇ। ਕਹਿੰਦਾ ਜਦੋਂ ਮੈਂ ਮੁੜ ਕੇ ਵਾਪਸ ਫੇਰ ਪੌੜੀਆਂ ਲੱਗ ਗਿਆ ਤਾਂ ਉੱਥੇ ਬੈਗ ਹੈ ਨਹੀਂ। ਇਹ ਕਹਿੰਦਾ ਮੇਰੇ ਨਾਲ ਕੌਤਕ ਹੋਇਆ ਤੇ ਉਹ ਕਹਿੰਦਾ ਵੀ ਮੈਨੂੰ ਕੋਈ ਸਮਝ ਨਹੀਂ ਆਈ ਮੈਂ ਵੀ ਕੀ ਮੇਰੇ ਨਾਲ ਬਣਿਆ। ਕਹਿੰਦਾ ਮੈਂ ਆਪਣੇ ਮਿੱਤਰ ਦਾ ਮੈਨੂੰ ਫੇਰ ਫੋਨ ਆ ਗਿਆ, ਮੈਂ ਸਭ ਕੁਝ ਭੁੱਲ ਕੇ ਤੇ ਪਾਰਕਿੰਗ ਚਲਾ ਗਿਆ, ਉਹਨਾਂ ਬੈਠਾ ਤੇ ਬਹਿ ਕੇ ਤੇ ਉਹਨੂੰ ਮੈਂ ਸਗੋਂ ਗੱਲ ਸੁਣਾਈ ਵੀ ਯਾਰ ਇੱਦਾਂ ਮੇਰੇ ਨਾਲ ਅਚੰਭਾ ਹੋਇਆ। ਤੇ ਕਹਿੰਦਾ ਉਹ ਮੈਨੂੰ ਕਹਿਣ ਲੱਗਾ ਨਹੀਂ ਉਹ ਬਾਬਾ ਇੱਧਰ ਉੱਧਰ ਹੋ ਗਿਆ ਹੋਣਾ, ਤੇਰੀ ਨਿਗਾਹ ਤੋਂ ਪਰੇ, ਕੋਈ ਗੱਲ ਨਹੀਂ, ਬੈਗ ਵੀ ਚੁੱਕ ਲਿਆ ਹੋਣਾ ਉਹਨੇ। ਤੇ ਚਲੋ ਕਹਿੰਦਾ ਮੈਂ ਗੌਰ ਨਹੀਂ ਕੀਤਾ। ਕਹਿੰਦਾ ਮੈਂ ਘਰ ਪਹੁੰਚਿਆ, ਘਰੇ ਗਿਆ ਤੇ ਜਾ ਕੇ ਪਰਿਵਾਰ ਨੂੰ ਮਿਲਿਆ, ਪਰਿਵਾਰ ਨੂੰ ਵੀ ਇਹ ਗੱਲ ਦੱਸੀ। ਉਹ ਕਹਿੰਦੇ ਵੀ ਮਹਾਰਾਜ ਦੇ ਘਰ ਦੀਆਂ ਖੇਡਾਂ ਮਹਾਰਾਜ ਜਾਣਦੇ ਆ। ਤੇ ਕਹਿੰਦਾ ਇੰਨਾ ਮੈਨੂੰ ਚੇਤਾ ਹੀ ਨਹੀਂ ਵੀ ਮੇਰੇ ਲੱਕ ਦੀ ਦਰਦ ਹਟ ਗਈ ਆ। ਇੰਨਾ ਕਹਿੰਦਾ ਮੇਰੀ ਸੁਰਤੀ 'ਚ ਹੀ ਨਹੀਂ ਵੀ ਮੇਰੀ ਜਿਹੜੀ ਦਰਦ ਆ ਲੱਕ ਦੀ ਬਿਲਕੁਲ ਹੀ ਖਤਮ ਹੋ ਗਈ। ਕਹਿੰਦਾ ਰਾਤ ਨੂੰ ਮੈਂ ਨਾ ਗੋਲੀ ਖਾਣ ਲੱਗਾ ਤੇ ਮੈਂ ਆਪਣੀ ਘਰਵਾਲੀ ਨੂੰ ਕਿਹਾ ਵੀ ਮੈਨੂੰ ਗੋਲੀ ਦੇ ਦੇ, ਮੈਂ ਗੋਲੀ ਖਾਣੀ ਆ। ਕਹਿੰਦਾ ਉਹ ਗੋਲੀ ਲੈ ਕੇ ਆਈ ਤੇ ਮੈਨੂੰ ਉਹਨੇ ਪੁੱਛਿਆ ਵੀ ਤੁਸੀਂ ਬੈਠੇ ਕਿੱਦਾਂ ਆ, ਕਿਉਂਕਿ ਜਿੱਦਾਂ ਮੈਂ ਬੈੱਡ ਤੇ ਲੱਤਾਂ ਲਮਕਾ ਕੇ ਬੈਠਾ ਸਾਂ, ਮੈਂ ਕਦੇ ਵੀ ਕੋਈ ਇੱਦਾਂ ਬੈਠਿਆ ਨਹੀਂ ਜਾਂਦਾ, ਮੈਂ ਕਦੇ ਬਹਿ ਹੀ ਨਹੀਂ ਸੀ ਸਕਦਾ, ਮੇਰੇ ਬਹੁਤ ਦਰਦ ਹੁੰਦੀ। ਉਹ ਮੈਨੂੰ ਕਹਿੰਦੀ ਵੀ ਤੁਸੀਂ ਕਿੱਦਾਂ ਬੈਠੇ ਆ, ਵੀ ਤੁਸੀਂ ਇੱਦਾਂ ਕਿੱਦਾਂ ਬਹਿ ਕੇ ਬਹਿ ਗਏ ਆ, ਤੁਹਾਨੂੰ ਕੁਝ ਨਹੀਂ ਹੋ ਰਿਹਾ। ਕਹਿੰਦਾ ਫਿਰ ਮੇਰੇ ਮਨ ਵਿੱਚ ਆਈ ਉਹ ਮਣਾ ਮੈਨੂੰ ਤੇ ਜਦੋਂ ਦਾ ਮੈਂ ਸ਼ਹੀਦਾਂ ਸਾਹਿਬ ਤੋਂ ਆਇਆ ਮੈਨੂੰ ਤੇ ਦਰਦ ਹੀ ਨਹੀਂ ਫੀਲ ਹੋਈ, ਉਹ ਮੈਨੂੰ ਤੇ ਮਾਸਾ ਲੱਕ ਨੂੰ ਦਰਦ ਹੀ ਨਹੀਂ ਹੋਈ। ਤੇ ਕਹਿੰਦਾ ਮੈਂ ਨਾ ਫਿਰ ਆਪਣੀ ਘਰ ਵਾਲੀ ਨੂੰ ਕਿਹਾ ਵੀ ਘਰ ਵਾਲੀ ਨੂੰ ਇਹੋ ਗੱਲ ਕਹੀ ਵੀ ਸ਼ਹੀਦਾਂ ਦੀ ਕਲਾ ਵਰਤ ਗਈ ਮੇਰੇ ਤੇ, ਮਹਾਰਾਜ ਨੇ ਖੇਡ ਵਰਤਾ ਦਿੱਤੀ, ਕਰਾਮਾਤ ਵਰਤ ਗਈ ਆ। ਉਹ ਜਿਹੜਾ ਸਿੰਘ ਸੀ ਮੈਨੂੰ ਟੱਕਰਿਆ, ਉਹਨੇ ਮੇਰੇ ਲੱਕ 'ਚ ਡੰਡਾ ਮਾਰਿਆ।
ਤੇ ਮੈਨੂੰ ਗੁੱਸਾ ਤਾਂ ਬੜਾ ਆਇਆ ਸੀ, ਪਰ ਉਹ ਡੰਡੇ ਨੇ ਮੇਰੀ ਜਿਹੜੀ ਆ ਦਰਦ ਠੀਕ ਕਰ ਦਿੱਤੀ। ਤੇ ਕਹਿੰਦਾ ਮੈਂ ਉਸ ਦਿਨ ਗੋਲੀ ਨਹੀਂ ਖਾਧੀ, ਚੰਗਾ ਸੋਹਣਾ ਸੁੱਤਾ ਰਾਤ ਨੂੰ ਬਿਨਾਂ ਗੋਲੀ ਤੋਂ। ਉਸ ਤੋਂ ਬਾਅਦ ਮਹਾਰਾਜ ਦੀ ਵਰਤੀ ਕਿਰਪਾ, ਮੈਨੂੰ ਨਾ ਉੱਠਣ ਲੱਗਿਆ ਦਰਦ, ਨਾ ਬਹਿਣ ਲੱਗਿਆ, ਕੁਛ ਨਹੀਂ, ਬਿਲਕੁਲ ਲੱਕ ਦੀ ਦਰਦ ਖਾਲਸਾ ਜੀ ਠੀਕ ਹੋ ਗਈ। ਤੇ ਭਾਈ ਸਾਹਿਬ ਕਹਿੰਦੇ ਐਡੀ ਖੇਡ ਮੇਰੇ ਨਾਲ ਖਾਲਸਾ ਜੀ ਸ਼ਹੀਦਾਂ ਸਾਹਿਬ ਵਰਤੀ। ਤੇ ਮਹਾਰਾਜ ਦੀ ਕਿੱਡੀ ਕਲਾ ਹੈ ਖਾਲਸਾ ਜੀ, ਜਿਨ੍ਹਾਂ ਨੂੰ ਸਤਿਗੁਰਾਂ ਦੀ ਮਿਹਰ ਵਰਤਦੀ ਹੈ, ਜਿਨ੍ਹਾਂ ਤੇ ਕਿਰਪਾ ਹੁੰਦੀ, ਉਹਨਾਂ ਨੂੰ ਗੁਰੂ ਦੇਣ ਵਾਲਾ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦਾ, ਜਿਹੜੇ ਖਾਲਸਾ ਜੀ ਸ਼ਰਧਾ ਭਾਵਨਾ ਨਾਲ ਅਰਦਾਸ ਕਰਦੇ। ਹੁਣ ਵੇਖੋ, ਉਹ ਕਦੇ ਪਹਿਲਾਂ ਗਿਆ ਹੀ ਨਹੀਂ ਕਿ ਸ਼ਹੀਦਾਂ ਦੇ ਸਾਹਿਬ ਉੱਥੇ ਜਾ ਕੇ ਬਹੁਤ ਉਹਨੇ ਚੁਪਹਿਰੇ ਕੱਟੇ ਆ ਜਾਂ ਬਹੁਤ ਸੇਵਾ ਕੀਤੀ ਹੈ, ਨਹੀਂ, ਪਰ ਉਹਨੇ ਜਿਹੜੀ ਖਾਲਸਾ ਜੀ ਉੱਥੇ ਅਰਦਾਸ ਕੀਤੀ ਉਹ ਤਨੋਂ ਮਨੋਂ ਕੀਤੀ। ਜਿਹੜਾ ਮਨ ਜੁੜ ਕੇ ਤਨ ਇਕਾਗਰ ਹੋ ਕੇ ਅਰਦਾਸ ਹੁੰਦੀ ਹੈ ਉਹ ਪ੍ਰਵਾਨ ਹੋ ਜਾਂਦੀ ਹੈ। ਮਹਾਰਾਜ ਨੇ ਆਪ ਉਹਦੇ ਕੋਲੋਂ ਸੇਵਾ ਲਈ ਢਾਈ ਘੰਟੇ ਤੇ ਫਿਰ ਉਸ ਤੋਂ ਬਾਅਦ ਖੇਡ ਵਰਤਾ ਦਿੱਤੀ ਤੇ ਰਾਜੀ ਕਰ ਦਿੱਤਾ। ਤੇ ਇੱਦਾਂ ਦੀ ਕਲਾ ਇੱਕ ਮਹਾਰਾਜ ਨੇ ਖਾਲਸਾ ਜੀ ਸ਼ਹੀਦਾਂ ਸਾਹਿਬ ਵਰਤਾਈ ਇਹ। ਤੇ ਇੱਦਾਂ ਦੀ ਇੱਕ ਖਾਲਸਾ ਜੀ ਇੱਕ ਹੋਰ ਹੱਡ ਬੀਤੀ ਆਈ ਹੈ, ਉਹ ਵੀ ਆਪ ਜੀ ਨੂੰ ਸੁਣਾਵਾਂਗੇ। ਉਹ ਮਾਤਾ ਦੀ ਹੈ ਤੇ ਉਹ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੀ ਦੀ, ਉਹ ਵੀ ਆਪ ਜੀ ਨੂੰ ਸੁਣਾਵਾਂਗੇ ਹੱਡ ਬੀਤੀਆਂ ਸ਼ਹੀਦਾਂ ਨੇ ਕਿੱਦਾਂ ਕਲਾ ਵਰਤਾਈ। ਤੇ ਵੇਖੋ ਮਹਾਰਾਜ ਨੇ ਰਾਜੀ ਕਰਕੇ ਖਾਲਸਾ ਜੀ ਘਰ ਭੇਜਿਆ। ਸਤਿਗੁਰਾਂ ਦੇ ਘਰ ਸਭ ਕੁਛ ਹੈ ਭਾਈ, ਤੁਸੀਂ ਬਸ ਮਹਾਰਾਜ ਦੇ ਭਰੋਸਾ ਰੱਖੋ, ਮਹਾਰਾਜ ਸੱਚੇ ਪਾਤਸ਼ਾਹ ਦੇ ਯਕੀਨ ਵਿਸ਼ਵਾਸ ਰੱਖੋ, ਸਤਿਗੁਰਾਂ ਦੀ ਬੜੀ ਵੱਡੀ ਕਲਾ ਵਰਤਦੀ। ਗੁਰੂ ਵਰਗਾ ਖਾਲਸਾ ਜੀ ਹੋਰ ਕੋਈ ਨਹੀਂ। ਗੁਰੂ ਜੋ ਦੇ ਸਕਦਾ ਹੈ ਸੰਸਾਰ ਵਿੱਚੋਂ ਕੋਈ ਕਿਸੇ ਪ੍ਰਕਾਰ ਕੋਈ ਸ਼ਕਤੀ ਨਹੀਂ ਦੇ ਸਕਦੀ। ਆਪਣੇ ਗੁਰੂ ਤੇ ਪੂਰਨ ਭਰੋਸਾ ਰੱਖਣਾ, ਆਪਣੇ ਗੁਰੂ ਦੇ ਸਿੰਘਾਂ ਦੇ ਭਰੋਸਾ ਰੱਖਣਾ, ਕਿਉਂਕਿ ਜੋ ਗੁਰੂ ਵਿੱਚ ਕਲਾ ਹੈ ਉਹਨੇ ਆਪਣੇ ਸਿੰਘਾਂ ਨੂੰ ਵੀ ਬਖਸ਼ੀ ਹੈ। ਤੇ ਕਈ ਭਕਾਈ ਮਾਰਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਵਿੱਚ ਕਾਹਦੀ ਸ਼ਕਤੀ ਆ, ਕਿੱਦਾਂ ਆ, ਇੱਦਾਂ ਆ, ਉੱਦਾਂ ਆ, ਉਹਨਾਂ ਨੂੰ ਕੀ ਪਤਾ ਸ਼ਹੀਦ ਸਿੰਘ ਕੌਣ ਹੁੰਦੇ ਆ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਦੇ ਹਿਰਦੇ ਵਿੱਚ ਵਸਣ, ਸੁੱਖ ਵਰਤਾਉਣ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੰਮ੍ਰਿਤ ਵੇਲੇ ਜਾਗੀਏ, ਬਾਣੀ ਪੜ੍ਹੀਏ, ਅਭਿਆਸ ਕਰੀਏ, ਸਤਿਗੁਰਾਂ ਦੀ ਖੁਸ਼ੀ ਪ੍ਰਾਪਤ ਕਰੀਏ, ਕਿਉਂਕਿ ਗੁਰੂ ਕੀ ਖੁਸ਼ੀ ਵਿੱਚ ਹੀ ਖੁਸ਼ੀਆਂ ਹਨ। ਜੇ ਗੁਰੂ ਖੁਸ਼ ਸਾਰਾ ਜਗਤ ਖੁਸ਼, ਖੰਡ ਬ੍ਰਹਮੰਡ ਖੁਸ਼। ਤੇ ਜੇ ਗੁਰੂ ਨਹੀਂ ਖੁਸ਼ ਤੇ ਭਾਵੇਂ ਕੋਲ ਕਰੋੜਾਂ ਰੁਪਈਆ ਹੋਵੇ, ਕਰੋੜਾਂ ਸੁੱਖ ਹੋ ਜਾਣ ਖਾਲਸਾ ਜੀ, ਫਿਰ ਮਹਾਰਾਜ ਕਹਿੰਦੇ ਧ੍ਰਿਗ ਹੈ ਉਹਨਾਂ ਦਾ ਜੀਵਨ। ਸੋ ਮਹਾਰਾਜ ਦੀ ਖੁਸ਼ੀ ਲਈਏ, ਗੁਰੂ ਕੀ ਸੰਗਤ ਕਰੀਏ, ਗੁਰੂ ਕੀ ਸੰਗਤ ਵਿੱਚੋਂ ਖਾਲਸਾ ਜੀ ਨਾਮ ਪ੍ਰਾਪਤ ਕਰੀਏ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਉੱਥੇ ਰੱਬ ਵਸ ਜਾਂਦਾ, ਫਿਰ ਮਨ ਵਸ ਆ ਜਾਂਦਾ। ਮਨ ਵਸ ਆਵੈ ਨਾਨਕਾ ਜਾਂ ਪੂਰਨ ਕਿਰਪਾ ਹੋਏ। ਜੇ ਪੂਰਨ ਕਿਰਪਾ, ਪੂਰੀ ਕਿਰਪਾ ਵਰਤੇ ਫਿਰ ਮਨ ਵਸ ਆਉਂਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।